ਇੰਟਰਨੈਸ਼ਨਲ ਸਟੂਡੈਂਟਸ ਦੇ Study Visa 'ਚ ਕਟੌਤੀ ਕਰਨ ਦੇ ਨਾਲ K P U ਨੂੰ ਉਣੰਜਾ $49 ਮਿਲੀਅਨ ਡਾਲਰ ਦਾ ਨੁਕਸਾਨ ਹੋਵੇਗਾ। K P U ਦੇ ਵੱਲੋਂ ਹੁਣ ਸੱਤਰ ਫੈਕਲਟੀ ਮੈਂਬਰਸ ਨੂੰ ਇਸ ਹਫਤੇ ਦੇ ਅਖੀਰ 'ਚ ਲੇ ਆਫ ਨੋਟਿਸਸ ਵੀ ਭੇਜੇ ਜਾਣਗੇ।
In this year, in twenty twenty-five, we have a reduction of approximately two thousand international students, and we're projecting another reduction of fifteen hundred international students in twenty twenty-six.
ਇਹਨਾਂ ਸਟੂਡੈਂਟਸ ਤੋਂ ਜ਼ਿਆਦਾਤਰ ਅੰਕੜਾ ਇੰਡੀਆ ਤੋਂ ਆਉਣ ਵਾਲੇ ਸਟੂਡੈਂਟਸ ਦਾ ਹੈ।
Definitely from India. We have a significant number of international students from India. That's our highest number from any one country.
International students ਦੇ Study Visa 'ਚ ਕਟੌਤੀ ਕਰਨ ਦੇ ਨਾਲ K P U ਨੂੰ ਉਣੰਜਾ $49 ਮਿਲੀਅਨ ਡਾਲਰ ਦਾ ਨੁਕਸਾਨ ਹੋਵੇਗਾ। ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਟੱਡੀ ਪਰਮਿਟ 'ਚ ਕਟੌਤੀ ਕਰਨ ਤੋਂ ਬਾਅਦ ਕੈਨੇਡਾ ਦੀ ਯੂਨੀਵਰਸਿਟੀਜ਼ ਅਤੇ ਕਾਲਜਿਸ ਉੱਤੇ ਵੱਡਾ ਅਸਰ ਪੈਂਦਾ ਹੋਇਆ ਨਜ਼ਰ ਆਇਆ ਹੈ ਅਤੇ ਇਸੇ ਦੇ ਚਲਦਿਆਂ ਹੋਇਆਂ K P U ਦੇ ਵੱਲੋਂ ਹੁਣ ਸੱਤਰ ਫੈਕਲਟੀ ਮੈਂਬਰਸ ਨੂੰ ਇਸ ਹਫਤੇ ਦੇ ਅਖੀਰ 'ਚ ਲੇ ਆਫ ਨੋਟਿਸਸ ਵੀ ਭੇਜੇ ਜਾਣਗੇ। I R C C ਦੇ ਵੱਲੋਂ ਪਿਛਲੇ ਸਾਲ ਇਹ ਐਲਾਨ ਕੀਤਾ ਗਿਆ ਸੀ ਕਿ ਕੈਨੇਡਾ ਦੇ ਵੱਲੋਂ ਫੋਰਨ ਸਟੂਡੈਂਟਸ ਦੇ ਇਨਟੇਕ ਨੂੰ ਅਗਲੇ ਦੋ ਸਾਲਾਂ 'ਚ ਘਟਾਇਆ ਜਾਵੇਗਾ ਅਤੇ ਇਸੀ ਦੇ ਵਿੱਚ ਗ੍ਰੈਜੂਏਟ ਅਤੇ ਡਾਕਟੋਰਲ ਸਟੂਡੈਂਟਸ ਵੀ ਸ਼ਾਮਲ ਸਨ। ਇਸ ਦੇ ਨਾਲ ਹੀ post graduate work permit program ਦੇ ਵਿੱਚ ਵੀ ਸਖਤੀ ਵਧਾਉਣ ਦੀ ਗੱਲ ਸਾਂਝੀ ਕੀਤੀ ਗਈ ਸੀ ਤੇ ਇਹਨਾਂ ਹੀ ਸਖਤੀਆਂ ਦੇ ਕਾਰਨ ਹੀ ਕੈਨੇਡਾ ਦੇ ਬਹੁਤੇ ਕਾਲਜਸ ਅਤੇ ਯੂਨੀਵਰਸਿਟੀਜ਼, ਜੋ ਇੰਟਰਨੈਸ਼ਨਲ ਸਟੂਡੈਂਟਸ ਦੀਆਂ ਹਾਇਰ ਟਿਊਸ਼ਨ ਫੀਸ ਤੇ ਨਿਰਭਰ ਕਰਦੀਆਂ ਸੀ, ਉਹਨਾਂ ਦੇ ਵੱਲੋਂ ਆਪਣੇ ਸਟਾਫ ਦੇ ਵਿੱਚ ਕਟੌਤੀ ਅਤੇ ਕਈਆਂ ਦੇ ਵੱਲੋਂ ਤਾਂ ਇੰਸਟੀਟਿਊਸ਼ਨਸ ਹੀ ਬੰਦ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ। K P U university ਦੇ ਹਿਊਮਨ ਰਿਸੋਰਸਸ ਡਿਪਾਰਟਮੈਂਟ ਤੋਂ ਵਾਈਸ ਪ੍ਰੈਜ਼ੀਡੈਂਟ ਲੌਰੀ ਕਲੈਂਸੀ ਦੇ ਦੱਸਣ ਦੇ ਮੁਤਾਬਕ ਇਸ ਸਾਲ K P U ਦੇ ਵਿੱਚ ਦੋ ਹਜ਼ਾਰ ਇੰਟਰਨੈਸ਼ਨਲ ਸਟੂਡੈਂਟਸ ਘੱਟ ਆਏ ਹਨ ਅਤੇ ਅਗਲੇ ਸਾਲ ਪੰਦਰਾਂ ਸੌ ਫੋਰਨ ਸਟੂਡੈਂਟਸ ਘੱਟ ਆਉਣ ਦੀ ਗੱਲ ਸਾਂਝੀ ਕੀਤੀ ਗਈ ਹੈ।
Yes, so we have seen a significant decline in, in international students uh, since I R C C started putting new policies in place. Um, in this year, in twenty twenty-five, we have a reduction of approximately two thousand international students, and we're projecting another reduction of fifteen hundred international students in twenty twenty-six.
ਇਹਨਾਂ ਸਟੂਡੈਂਟਸ ਤੋਂ ਜ਼ਿਆਦਾਤਰ ਅੰਕੜਾ ਇੰਡੀਆ ਤੋਂ ਆਉਣ ਵਾਲੇ ਸਟੂਡੈਂਟਸ ਦਾ ਹੈ।
Definitely from India. We have a significant number of international students from India. That's our highest number from any one country. Uh, and that's where we're seeing significant declines.
ਜਿਹੜੇ ਫੈਕਲਟੀ ਮੈਂਬਰਸ ਦੇ ਲੇਆਫਸ ਦਾ ਐਲਾਨ ਕੀਤਾ ਗਿਆ ਹੈ, ਇਹ ਜ਼ਿਆਦਾਤਰ ਆਰਟਸ ਫੈਕਲਟੀ ਅਤੇ ਬਿਜ਼ਨਸ ਸਕੂਲ ਦੇ ਨਾਲ ਸੰਬੰਧਿਤ ਹਨ ਅਤੇ K P U ਤੋਂ ਇਲਾਵਾ ਯੂਨੀਵਰਸਿਟੀ ਆਫ ਵਿਕਟੋਰੀਆ, ਸਾਈਮਨ ਫਰੇਜ਼ਰ university ਅਤੇ ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਵੀ ਇਹਨਾਂ ਪਾਬੰਦੀਆਂ ਦੇ ਕਾਰਨ ਪ੍ਰਭਾਵਿਤ ਹੋਈਆਂ ਹਨ। Red F M ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।